ਕੈਂਪ ਲਗਾਇਆ ਗਿਆ ਕੋਟ ਈਸੇ ਖਾਂ ਦੇ ਵਿੱਚ, ਕਿਹੜੀਆਂ ਕਿਹੜੀਆਂ ਸਹੂਲਤਾਂ ਹੋਣਗੀਆਂ ਤੇ ਕਿਹੜੇ ਕਿਹੜੇ ਲੋਕ ਇੱਥੇ ਸਹੂਲਤਾਂ ਲੈ?
ਬਿਲਕੁਲ ਹੀ, ਜਿਵੇਂ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਜਿਹੜੀ ਆਪ ਦੀ ਸਰਕਾਰ ਆ, ਤੁਹਾਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਨਹੀਂ ਪੈਣੇ, ਸਰਕਾਰ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਕੰਮਕਾਰ ਮਸਲੇ ਹੱਲ ਕਰਕੇ ਜਾਊਗੀ। ਉਸੇ ਕੜੀ ਦੇ ਤਹਿਤ ਪੰਜਾਬ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਵੀ ਇਹ ਕੈਂਪ ਲਾਏ ਸੀ। ਇਹ ਹੁਣ ਇਲੈਕਸ਼ਨ, ਲੋਕ ਸਭਾ ਇਲੈਕਸ਼ਨ ਹੋਣ ਕਰਕੇ ਥੋੜ੍ਹਾ ਜਿਹਾ ਵਿੱਚ ਗੈਪ ਪੈ ਗਿਆ ਤੇ ਹੁਣ ਦੁਬਾਰਾ ਫਿਰ ਅੱਜ ਤੋਂ ਜਿਹੜੇ ਕੈਂਪ ਨੇ ਇਹ ਫਿਰ ਸਟਾਰਟ ਹੋ ਗਏ ਨੇ। ਅੱਜ ਕੋਟ ਈਸੇ ਖਾਂ ਦੇ ਵਿੱਚ ਬਲਾਕ ਦੇ ਵਿੱਚ ਮੈਨੂੰ ਲੱਗਦਾ 5 ਪਿੰਡਾਂ ਦਾ ਜਿਹੜਾ ਇਹ ਕੈਂਪ ਇਹ ਲਗਾਇਆ ਗਿਆ। ਇੱਥੇ ਹਰੇਕ ਤਰ੍ਹਾਂ ਦੀਆਂ, ਚਾਹੇ ਕਿਸੇ ਦੀ ਕੋਈ ਬਿਜਲੀ ਦੀ ਪ੍ਰੋਬਲਮ ਆ, ਚਾਹੇ ਵਾਟਰ ਸਪਲਾਈ ਦੀ ਆ, ਚਾਹੇ ਸੀਵਰੇਜ ਦੀ ਆ, ਚਾਹੇ ਪੈਨਸ਼ਨਾਂ ਦੀ ਆ, ਚਾਹੇ ਐਜੂਕੇਸ਼ਨ ਦੀ ਆ, ਕਿਸੇ ਵੀ ਨਾਲ ਰਿਲੇਟਡ ਕੋਈ ਵੀ ਸਾਰੇ ਅਫਸਰ ਇੱਥੇ ਬੈਠੇ ਨੇ। ਜਿਹੜੇ ਵੀ ਮਸਲੇ ਨੇ ਲੋਕ ਲੈ ਕੇ ਆਉਂਦੇ ਨੇ ਤੇ ਨਾਲ ਦੀ ਨਾਲ ਮਸਲੇ ਜਿਹੜੇ ਹੱਲ ਕਰ ਰਹੇ ਨੇ। ਅੱਜ ਸਾਡੇ ADC ਸਾਹਿਬ, ADC madam, ADC sir ਆ ਰਹੇ ਨੇ, ਆਏ ਨੇ, SDM ਸਾਹਿਬ ਵੀ ਇੱਥੇ ਨੇ, ਇੱਥੇ BDO ਸਾਹਿਬ ਵੀ ਇੱਥੇ ਨੇ, ਤਹਿਸੀਲਦਾਰ ਸਾਹਿਬ ਵੀ ਇੱਥੇ ਨੇ। ਸਾਰਾ ਜਿਹੜਾ ਪ੍ਰਸ਼ਾਸਨ ਆ ਉਹ ਅੱਜ ਇੱਥੇ ਆ ਤੇ ਜੋ ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਮੌਕੇ ਤੇ ਇੱਥੇ ਹੱਲ ਹੋ ਰਹੀਆਂ ਨੇ।
ਇਹ ਪਹਿਲੀ ਵਾਰ ਹੋਇਆ ਸਰ ਜਿਹੜਾ ਆਪ ਦੀ ਸਰਕਾਰ ਵੱਲੋਂ ਇੱਕੋ ਸਾਰੇ ਇੱਕ ਥਾਂ ਤੇ ਸੰਬੰਧਿਤ ਸਾਰੇ ਟੋਟਲੀ ਮਹਿਕਮੇ ਜਿਹੜੇ ਇੱਥੇ ਜਿਹੜੇ ਪਹੁੰਚ ਰਹੇ ਨੇ। ਕੁਝ ਲੋਕਾਂ ਦੇ ਨਾਲ ਗੱਲਬਾਤ ਵੀ ਹੋਈ, ਉਹ ਕਹਿੰਦੇ ਵੀ ਪਹਿਲੀ ਵਾਰ ਅਸੀਂ ਸਰਕਾਰ ਦੇ ਵਿੱਚ ਇਹ ਦੇਖਿਆ ਕਿ ਪਹਿਲੀ ਵਾਰ ਇੱਦਾਂ ਦੀਆਂ ਸਹੂਲਤਾਂ ਜਿਹੜੀਆਂ ਇੱਕ ਛੱਤ ਥੱਲੇ।
ਬਿਲਕੁਲ ਜੀ, ਪਹਿਲਾਂ ਕੀ ਸੀਗਾ, ਪਹਿਲਾਂ ਚਾਹੇ ਅਫਸਰਸ਼ਾਹੀ ਦਾ ਕਹਿ ਲਓ, ਉਹ 'ਚ ਵੀ ਫਰਕ ਸੀਗਾ ਕਿ ਦਫ਼ਤਰਾਂ ਦੇ ਵਿੱਚ ਗੇੜੇ ਮਾਰਨੇ ਪੈਂਦੇ ਸੀਗੇ, ਲੋਕ ਹਰਾਸ ਹੁੰਦੇ ਸੀਗੇ, ਕੋਈ ਨਿੱਕਾ ਜਿਹਾ ਵੀ ਕੰਮ ਹੁੰਦਾ ਸੀਗਾ ਚਾਰ ਚਾਰ ਪੰਜ ਪੰਜ ਗੇੜੇ ਮਾਰਨੇ ਪੈਂਦੇ ਸੀ। ਪਰ ਹੁਣ ਤੁਸੀਂ ਪਹਿਲਾਂ ਵੀ ਜਿਹੜੇ ਕੈਂਪ ਲੱਗੇ ਨੇ ਉਹਨਾਂ ਦੇ ਵਿੱਚ ਵੀ ਇਹੀ ਗੱਲ ਸੀ ਕਿ ਤੁਸੀਂ ਸਾਰੇ ਆਪਦੇ ਡਾਕੂਮੈਂਟ ਲੈ ਕੇ ਆਓ ਤੇ ਮੌਕੇ ਤੇ ਆ। ਤੁਸੀਂ ਦੇਖਿਆ ਹੋਣਾ ਹੁਣ ਵੀ ਮੈਨੂੰ ਲੱਗਦਾ 5-6 ਸਰਟੀਫਿਕੇਟ ਮੌਕੇ ਤੇ ਆ ਜੀ ਅੱਜ ਹੀ ਅਪਲਾਈ ਕੀਤੇ ਨੇ ਤੇ 10 ਮਿੰਟਾਂ ਦੇ ਵਿੱਚ ਉਹ ਜਿਹੜੇ ਸਰਟੀਫਿਕੇਟ ਬਣਾ ਕੇ ਉਹਨਾਂ ਦੇ ਸਪੁਰਦ ਕਰ ਦਿੱਤੇ ਗਏ ਨੇ। ਸੋ ਮੈਂ ਸਮਝਦਾ ਕਿ ਇਹ ਜਿਹੜਾ ਸਰਕਾਰ ਦਾ ਬਹੁਤ ਹੀ ਵਧੀਆ ਇਹ ਜਿਹੜਾ ਪਹਿਲੂ ਆ, ਜਿਹੜਾ ਬਹੁਤ ਹੀ ਵਧੀਆ ਕੰਮ ਹੈ ਤੇ ਆਮ ਲੋਕਾਂ ਨੂੰ ਬੜਾ ਇਹ ਚੀਜ਼ ਪਸੰਦ ਆ ਰਹੀ ਹੈ।
ਪੰਜਾਬ ਸਰਕਾਰ ਸਮੇਂ ਸਮੇਂ ਸਿਰ ਆਮ ਜਨਤਾ ਨੂੰ ਬਹੁਤ ਸਹੂਲਤਾਂ ਦਿੰਦੀ ਹੈ ਔਰ ਹੁਣ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ, ਉਹਨਾਂ ਦੇ ਹੱਲ ਕੀਤੇ ਜਾ ਰਹੇ ਨੇ, ਕੈਂਪ ਸ਼ੁਰੂ ਕੀਤੇ ਗਏ ਨੇ, ਇਹਦੇ ਬਾਰੇ।
ਮਾਨਯੋਗ CM Punjab ਜੀ ਦੀ ਹਦਾਇਤਾਂ ਅਨੁਸਾਰ ਡਿਸਟ੍ਰਿਕਟ ਮੋਗਾ ਵਿੱਚ ਡਿਪਟੀ ਕਮਿਸ਼ਨਰ ਮੋਗਾ ਸਰਦਾਰ ਕੁਲਵੰਤ ਸਿੰਘ ਜੀ ਦੀ ਰਹਿਨੁਮਾਈ 'ਚ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਮੋਗਾ ਦੇ ਪਿੰਡਾਂ ਵਿੱਚ ਕੈਂਪ ਲਾਏ ਜਾ ਰਹੇ ਹਨ, ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਾਰੇ ਵਿਭਾਗ ਹਾਜ਼ਰ ਹੁੰਦੇ ਹਨ ਅਤੇ ਲੋਕਾਂ ਦੀ ਸ਼ਿਕਾਇਤਾਂ ਨੂੰ ਸੁਣਿਆ ਜਾਂਦਾ ਹੈ, ਲੋਕਾਂ ਦੀ ਸਮੱਸਿਆਵਾਂ ਨੂੰ ਸੁਣਿਆ ਜਾਂਦਾ ਹੈ।
ਅੱਜ ਕੋਟ ਈਸੇ ਖਾਂ ਵਿੱਚ ਸਾਡਾ ਦੂਜਾ ਕੈਂਪ ਜ਼ਿਲ੍ਹਾ ਮੋਗਾ 'ਚ ਆਰਗੇਨਾਈਜ਼ ਕੀਤਾ ਗਿਆ, ਜਿੱਥੇ ਕਿ ਲੋਕਾਂ ਨੂੰ ਸੇਵਾ ਕੇਂਦਰ ਨਹੀਂ ਜਾਣਾ ਪਿਆ, ਬਲਕਿ ਮੌਕੇ 'ਤੇ ਹੀ ਕੈਂਪ ਦੇ ਦੌਰਾਨ ਹੀ ਉਹਨਾਂ ਦੀ ਜਿਹੜੀਆਂ ਐਪਲੀਕੇਸ਼ਨ ਸੀ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਅਤੇ ਜਿਹੜੇ ਲੋਕਾਂ ਦੇ ਗ੍ਰੀਵੈਂਸਸ ਸਨ, ਸ਼ਿਕਾਇਤਾਂ ਸਨ, ਉਹਨਾਂ ਨੂੰ ਵੀ ਦਰਜ ਕੀਤਾ ਗਿਆ ਅਤੇ ਨਿਪਟਾਰੇ ਲਈ ਪ੍ਰੋਸੈਸਿੰਗ ਵਿੱਚ ਪਾ ਦਿੱਤਾ ਗਿਆ।
ਮੈਮ, ਕਿੱਦਾਂ ਦੀਆਂ ਜਿਹੜੀਆਂ ਜ਼ਿਆਦਾ ਸਮੱਸਿਆਵਾਂ ਆਉਂਦੀਆਂ, ਮਤਲਬ ਸਪੌਟ ਤੇ ਜਾ ਕੇ ਜਿਹੜੀਆਂ ਕਲੀਅਰ ਹੋ ਜਾਂਦੀਆਂ ਨੇ, ਕਿਹੋ ਜਿਹੀਆਂ ਸਮੱਸਿਆ?
ਔਨ the spot ਦੇਖੋ ਜੀ, ਅਸੀਂ ਅੱਜ ਰੈਜ਼ੀਡੈਂਟ ਸਰਟੀਫਿਕੇਟ ਦਿੱਤੇ ਹੈ, SCBC certificate ਜਾਰੀ ਕੀਤੇ ਹਨ। ਉਸ ਤੋਂ ਇਲਾਵਾ ਜਿਹੜੀ ਸ਼ਿਕਾਇਤਾਂ ਹਨ, ਜੇ ਸਿਹਤ ਵਿਭਾਗ ਦੀਆਂ ਹਨ ਜਾਂ ਪੈਨਸ਼ਨ ਰਿਲੇਟਡ ਸਮੱਸਿਆ ਹਨ, ਉਹਨਾਂ ਦਾ ਮੌਕੇ 'ਤੇ ਕੈਂਪ ਦੇ ਵਿੱਚ ਹੀ ਨਿਪਟਾਰਾ ਕੀਤਾ ਗਿਆ।
ਇੱਕ ਕੈਂਪ 'ਚ ਆਮ ਕਿੰਨੇ ਕੁ ਜਨਤਾ ਆ ਜਾਂਦੀ ਹੈਗੀ ਇਹਦੇ ਵਿੱਚ?
ਜੋ ਸਰਕਾਰ ਦੀ ਹਦਾਇਤ ਹੈ ਜੀ, ਪੂਰੇ ਜ਼ਿਲ੍ਹੇ 'ਚ ਜਿੰਨੇ ਵੀ ਪਿੰਡ ਹਨ ਉਹਨਾਂ ਨੂੰ ਕਲਸਟਰ ਵਿੱਚ ਵੰਡਿਆ ਗਿਆ ਹੈ। ਇੱਕ ਕਲਸਟਰ ਵਿੱਚ 5 ਪਿੰਡ ਹਨ। ਸੋ ਵੱਧ ਤੋਂ ਵੱਧ ਜਨਤਾ ਦੀ ਮੁਸ਼ਕਲਾਂ ਅਤੇ ਸਮੱਸਿਆਵਾਂ ਨੂੰ ਸੁਣਨ ਵਾਸਤੇ ਕੇਵਲ 5 ਪਿੰਡਾਂ ਦਾ ਇੱਕ ਕੈਂਪ ਲਾਇਆ ਜਾਂਦਾ ਹੈ। ਸੋ ਅੱਜ ਅਸੀਂ ਕੋਟ ਈਸੇ ਖਾਂ 'ਚ ਨੇੜੇ ਦੇ 5 ਪਿੰਡਾਂ ਨੂੰ ਕਵਰ ਕੀਤਾ ਅਤੇ ਇਸ ਕੈਂਪ ਵਿੱਚ ਬਹੁਤ ਲੋਕਾਂ ਨੇ ਵਧੀਆ ਸ਼ਮੂਲੀਅਤ ਕੀਤੀ ਅਤੇ ਤਕਰੀਬਨ 80 ਤੋਂ 100 ਦੇ ਵਿੱਚ ਲੋਕ ਉੱਥੇ ਆਏ ਸਨ ਕੈਂਪ ਵਿੱਚ।